ਮਾਨਯੋਗ ਸੀਐਮ ਸਾਹਿਬ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਮਾਨਯੋਗ ਕਮਿਸ਼ਨਰ ਆਫ ਪੁਲਿਸ ਜਲੰਧਰ ਸ਼੍ਰੀਮਤੀ ਧਨਪ੍ਰੀਤ ਕੌਰ ਆਈਪੀਐਸ ਜੀ ਵੱਲੋਂ ਦਿਸ਼ਾ ਨਿਰਦੇਸ਼ਾਂ ਹੇਠ ਚੱਲਦੇ ਹੋਏ ਨਸ਼ਾ ਤਸਕਰਾਂ ਖਿਲਾਫ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ। ਨਸ਼ਾ ਤਸਕਰਾਂ ਵੱਲੋਂ ਬਣਾਈ ਗਈ ਅਵੈਧ ਸੰਪਤੀ, ਜਿਹੜੀ ਕਿ ਅਵੈਧ ਤਰੀਕੇ ਨਾਲ ਐਕਵਾਇਰ ਕੀਤੀ ਗਈ ਸੀ, ਉਹ ਜ਼ਾਬਤੇ ਅਨੁਸਾ- ਅਨੁਸਾਰ ਸਰਕਾਰ ਵੱਲੋਂ ਜ਼ਬਤ ਕੀਤੀ ਗਈ ਹੈ। ਇਹਨਾਂ ਵਿੱਚ ਪੰਜ ਵੱਡੇ ਤਸਕਰ, ਜਿਵੇਂ ਕਿ ਜਸਵੀਰ ਕੌਰ, ਜਿਸ ਖਿ- ਜਿਸ ਖਿਲਾਫ ਪੰਜ ਐਨਡੀਪੀਐਸ ਦੇ ਪਰਚੇ ਦਰਜ ਹਨ, ਪ੍ਰਦੀਪ ਕੁਮਾਰ, ਜਿਸ ਦੇ ਖਿਲਾਫ ਚਾਰ ਪਰਚੇ ਦਰਜ ਹਨ, ਮਨਜੀਤ ਕੌਰ, ਜਿਸ ਦੇ ਖਿਲਾਫ ਪੰਜ ਪਰਚੇ ਦਰਜ ਹਨ, ਕੁਲਦੀਪ ਚੰਦ, ਜਿਸ ਦੇ ਖਿਲਾਫ ਅੱਠ ਪਰਚੇ ਦਰਜ ਹਨ ਅਤੇ ਹਰਦੀਪ ਸਿੰਘ, ਜਿਸ ਦੇ ਖਿਲਾਫ ਸੱਤ ਐਨਡੀਪੀਐਸ ਦੇ ਪਰਚੇ ਦਰਜ ਹਨ। ਇਹਨਾਂ ਵੱਲੋਂ ਬਣਾਈ ਗਈ ਅਵੈਧ ਸੰਪਤੀ ਜਿਹੜੀ ਹੈ, ਉਹ ਸਰਕਾਰ ਵੱਲੋਂ ਜ਼ਬਤ ਕਰ ਲਿੱਤੀ ਗਈ ਹੈ। ਇਸ ਕੁੱਲ ਸੰਪਤੀ ਦੀ ਜਿਹੜੀ ਕੀਮਤ ਹੈ, ਉਹ ਕ- ਤਕਰੀਬਨ ਢਾਈ ਕਰੋੜ ਹੈ। ਇਸ ਤੋਂ ਬਾਅਦ ਵੀ ਨਸ਼ਿਆਂ ਵਿਰੁੱਧ ਜਿਹੜਾ ਕਾਰਵਾਈ ਹੈ, ਉਹ ਚੱਲਦੀ ਰਹੇਗੀ। ਨਸ਼ਾ ਤਸਕਰਾਂ ਦੇ ਖਿਲਾਫ ਬਣਦੀ ਕਾਰਵਾਈ ਜਿਹੜੀ ਕੀਤੀ ਜਾਏਗੀ। ਇਸ ਤੋਂ ਇਲਾਵਾ ਹੋਰ ਵੀ ਸੰਪਤੀਆਂ ਦੇ ਬਾਰੇ ਜਾਣਕਾਰੀ ਲਈ ਜਾ ਰਹੀ ਹੈ। ਜੇਕਰ ਕਿਸੇ ਵੀ ਨਸ਼ਾ ਤਸਕਰ ਵੱਲੋਂ ਕੋਈ ਵੀ ਅਵੈਧ ਤਰੀਕੇ ਨਾਲ ਸੰਪਤੀ ਬਣਾਈ ਗਈ ਹੈ ਜਾਂ ਬਣਾਈ ਜਾਵੇਗੀ, ਉਹਨੂੰ ਸਰਕਾਰ ਜ਼ਬਤ ਕਰੇਗੀ। ਧੰਨਵਾਦ।